ਬਾਈ ਹੋਰ ਕੀ ਹਾਲ ਚਾਲ ਆ? ਸਾਰੇ ਠੀਕ ਠਾਕ? ਮੈਂ ਤੁਹਾਨੂੰ ਦਿਖਾਉਣਾ ਇੱਕ ਬੈਲੀ, ਦੇਖੀ ਜਾਇਓ, ਦਿਖਾਉਣਾ, ਇੱਕ ਮਿੰਟ ਵੇਟ ਕਰੋ।
ਇਹਦੇ ਮੈਂ ਤਾਂ ਉੱਦਾਂ ਬੀਬੀ ਦਾ ਪਤਾ ਕਰਨ ਆਇਆ ਸੀ, ਮੈਂ ਇਹਦੀ ਡਿਊਟੀ ਕੱਟਤੀ ਆ ਕੱਲ੍ਹ ਦੀ।
ਇਹ ਕੱਲ ਉਧਰ ਜਾ ਵੜਿਆ।
ਕੱਲ੍ਹ ਵੀ ਆਇਆ, ਪਰਸੋਂ ਵੀ ਆਇਆ, ਹੁਣ ਮੈਂ ਕੀ ਕਰਾਂ, ਬੰਦਾ ਹੋਰ ਚੱਲ ਲਿਆ
ਹੂੰ। ਕਿਹੜਾ?
ਉਹ ਪ੍ਰੀਤੂ।
ਸਹੀ।
ਮੈਂ ਤਾਂ ਹੁਣ ਤਿੰਨ ਦਿਨ ਆਉਂਦਾ ਰਿਹਾ, ਹੁਣ ਮੈਂ ਦੱਸੋ ਕੀ ਕਰਾਂ।
ਆਹੋ।
ਹੁਣ ਮੇਰੇ ਤਾਂ ਕੋਈ ਭਰਾਵਾ ਗਲਤੀ ਨਹੀਂ, ਕਿਉਂ ਵੀ ਹੁਣ ਗਲਤੀ ਇਹਦੀ ਵੀ ਹੈ ਨਹੀਂ। ਹੁਣ ਕੱਲ੍ਹ ਉਹ ਵਿਚਾਰੇ ਨੂੰ ਪੈਸੇ ਕੱਲ੍ਹ ਮਿਲੇ ਨੇ। ਹੈਂ।
ਹੂੰ। ਤੇ ਲੱਗਦਾ ਤਿੰਨਾਂ ਜਣਿਆਂ ਦੀ ਲੋੜ ਆ।
ਨਹੀਂ ਨਹੀਂ, ਹੁਣ ਦੋ ਤਿੰਨਾਂ ਦੀ ਅਜੇ ਕੱਲ੍ਹ ਕਿੱਥੋਂ ਲੋੜ ਆ, ਦੋਵਾਂ ਦੀ ਸੀ। ਹੂੰ।
ਟੱਕਰ ਗਿਆ।
ਨਹੀਂ, ਘਰੇ ਹੀ ਆ, ਟੱਕਰ ਜੂਗਾ, ਟੱਕਰਨਾ ਤਾਂ ਠੀਕ ਠਾਕ।
ਘਰੇ ਹੋਣਾ, ਹੋਰ ਉਹਨੇ ਕਿੱਥੇ ਜਾਣਾ।
ਹਾਂ, ਟੱਕਰ ਗਿਆ ਹੁਣ ਠੀਕ ਆ ਨਾ, ਤਾਂ ਮੈਂ ਤਾਂ ਬੁੱਢੇ ਦਾ ਪਤਾ ਕਰਨ ਆਇਆ।
ਆ ਜਾਊਗਾ ਹੌਲੀ ਹੌਲੀ, ਸਰੀਰ ਜਿੱਦਾਂ ਖਿੜੂਗਾ।
ਗੋਲੀ ਗਾਲੀ ਖਾਂਦਾ, ਮਾਲ ਤਾਂ ਨਹੀਂ ਖਾਂਦਾ? ਨਹੀਂ, ਮਾਲ ਸਾਡੇ ਕੋਲ ਤਾਂ ਨਹੀਂ ਖਾਧਾ ਵੀ, ਐਵੇਂ ਤੈਨੂੰ ਝੂਠ ਮਾਰੀਏ।